ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜਾ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਸਾਰੇ ਸੂਟ ਆਪਾਂ ਤੁਹਾਨੂੰ ਰੇਟ ਨਾਲ ਨਾਲ ਦੱਸਾਂਗੇ। ਸਾਰੇ ਪਿਓਰ ਕਾਟਨ ਦੇ ਵਿੱਚ ਆਪਣੇ ਸੂਟ ਬਣੇ ਹੋਏ ਨੇਗੇ, ਬਿਨਾਂ ਲਾਈਨਿੰਗ ਵਾਲੇ ਸੂਟ ਨੇਗੇ, ਬਣਨਗੇ ਆਪਣੇ, ਕਿਉਂਕਿ ਜ਼ਿਆਦਾਤਰ ਹੁਣ ਤਾਂ ਆਪਣੇ ਬਿਨਾਂ ਲਾਈਨਿੰਗ ਵਾਲੇ ਹੀ ਸੂਟ ਚੱਲਣਗੇ, ਜ਼ਿਆਦਾ ਗਰਮੀ ਹੋ ਗਈ। ਤੇ ਆਪਾਂ ਤੁਹਾਡੇ ਲਈ ਵਧੀਆ ਹਨਾ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ। ਸਾਰਿਆਂ ਦੇ ਪ੍ਰਾਈਸ ਆਪਾਂ ਤੁਹਾਨੂੰ ਨਾਲ ਨਾਲ ਦੇਖਾਂਗੇ। ਪ੍ਰਾਈਸ ਤੁਸੀਂ ਚੈੱਕ ਕਰਕੇ ਆਪਣਾ ਜਿਹੜਾ ਸੂਟ ਤੁਹਾਨੂੰ ਪਸੰਦ ਹੋਇਆ ਉਹੀ ਤੁਸੀਂ ਆਪਣਾ ਖਰੀਦ ਸਕਦੇ ਹੋ। ਤੇ ਸਾਰਿਆਂ ਦੀ ਸ਼ਿਪਿੰਗ ਫ੍ਰੀ ਹੈਗੀ, ਜਿੰਨੇ ਸੂਟ ਤੁਸੀਂ ਚਾਹੋ ਓਨੇ ਆਪਣੇ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਹੋਗੇ। ਤੇ ਦਿਖਾਉਣੇ ਆਪਾਂ ਅੱਜ ਤੁਹਾਨੂੰ ਜੋ ਸੂਟ ਨੇਗੇ, ਜਿਹੜਾ ਤਾਂ ਆਪਾਂ ਤੁਹਾਨੂੰ ਦੁਪੱਟੇ ਦੇ ਨਾਲ ਸੂਟ ਦਿਖਾਵਾਂਗੇ ਉਹ ਦੁਪੱਟੇ ਦੇ ਨਾਲ ਹੀ ਤੁਹਾਨੂੰ ਰੇਟ ਮਿਲੂਗਾ। ਜਿਹੜਾ ਬਿਨਾਂ ਦੁਪੱਟੇ ਤੋਂ ਸੂਟ ਹੋਊਗਾ ਉਹਦਾ ਪ੍ਰਾਈਸ ਵੀ ਤੁਹਾਨੂੰ ਬਿਨਾਂ ਦੁਪੱਟੇ ਤੋਂ ਹੀ ਦੱਸਿਆ ਹੋਊਗਾ। ਜੇਕਰ ਤੁਸੀਂ ਦੁਪੱਟਾ ਤਿਆਰ ਕਰਵਾਉਣਾ ਹੈ ਤਾਂ ਸਾਨੂੰ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਵਾਲਾ ਪ੍ਰਿੰਟ ਸੂਟ ਹੈਗਾ, ਇਹ ਕੈਮਰਿਕ ਦੀ ਫੈਬਰਿਕ ਹੈਗੀ, ਕੈਮਰਿਕ ਕਾਟਨ ਦੇ ਆਪਣੇ ਸੂਟ ਤਿਆਰ ਕਰਵਾਇਆ। ਦੇਖੋ ਵਰਕ ਦੇ ਨਾਲ ਇਦਾਂ ਇਹ ਕੈਮਰਿਕ ਕਾਟਨ ਦਾ ਸੂਟ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਕੈਮਰਿਕ ਕਾਟਨ ਦੀ ਫੈਬਰਿਕ ਹੈਗੀ ਆਪਣੀ, ਕੈਮਰਿਕ ਕਾਟਨ ਦਾ। ਦੇਖੋ ਇਹਦਾ ਪ੍ਰਿੰਟ ਵਾਲਾ ਸੂਟ ਹੈਗਾ, ਇਹ ਪ੍ਰਿੰਟ ਇਹਦਾ ਦੇਖੋ, ਇਹਦੇ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਆਪਣਾ ਸਾਰਾ। ਪਹਿਲਾਂ ਤੁਹਾਨੂੰ ਪ੍ਰਿੰਟ ਦਿਖਾ ਦਿੰਦੇ ਹੈਗੇ। ਕੈਮਰਿਕ ਕਾਟਨ ਦਾ ਸੂਟ ਹੈਗਾ ਤੇ ਵਿੱਚੋਂ ਆਪਾਂ ਪਰਪਲ ਜਿਹਾ ਕਲਰ ਚੱਕ ਕੇ ਇਹਦੇ ਘੇਰੇ ਦੇ ਉੱਪਰ ਇਹਦਾ ਪੈਚ ਲਗਾਇਆ ਹੈਗਾ। ਦੇਖੋ ਪੈਚ ਲਗਾ ਕੇ ਇਹਦਾ ਘੇਰੇ ਦੇ ਉੱਪਰ ਦੇਖੋ ਵਰਕ ਹੋਇਆ ਹੈਗਾ, ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਫੈਬਰਿਕ ਆਪਣਾ ਇਹ ਕੈਮਰਿਕ ਕਾਟਨ ਦਾ। ਤੇ ਇਹੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਦੇਖੋ ਇਹ ਵਾਲਾ ਆਪਣਾ ਦੀ ਬਾਜੂ ਦੇ ਉੱਪਰ ਵਰਕ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਇਹਦਾ ਬਾਜੂ ਦੇ ਉੱਪਰ ਵਰਕ, ਪੈਚ ਲਗਾ ਕੇ ਹੀ ਬਾਜੂ ਤੇ ਆ, ਪੈਚ ਲਗਾ ਕੇ ਹੀ ਇਹਦੇ ਘੇਰੇ ਦੇ ਉੱਪਰ ਕੋਰਨਰ ਦੇ ਉੱਪਰ ਵਰਕ ਹੈਗਾ। ਤੇ ਤੁਸੀਂ ਆਪਣਾ ਦੁਪੱਟਾ ਜੋ ਵੀ ਚਾਹੋ, ਭਾਵੇਂ ਪੈਚ ਨਾਲ ਦਾ ਕਰਵਾਓ, ਭਾਵੇਂ ਟਾਈ ਡਾਈ ਕਰਵਾਓ, ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹੀ ਕਰਵਾ ਕੇ ਲੈ ਸਕਦੇ ਹੋ। ਇਹ ਸੂਟ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੈਗਾ ਗਾ, ਤੁਸੀਂ ਆਪਣਾ ਜਿਹੜਾ ਇਹ ਸੂਟ ਬਾਏ ਕਰ ਸਕਦੇ ਹੋ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਕੈਮਰਿਕ ਕਾਟਨ ਦਾ ਆਪਣਾ ਸੂਟ ਹੈਗਾ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਹੀ ਹੈਗਾ। ਦੇਖੋ ਇਦਾਂ ਜੈਪੁਰੀ ਡਾਟਸ ਜੇ ਵਾਲਾ ਆਪਣਾ ਕੈਮਰਿਕ ਦਾ ਸੂਟ ਹੈਗਾ।
ਇਹਦੇ ਵੀ ਆਪਾਂ ਨੇ ਘੇਰੇ ਦੇ ਉੱਪਰ ਵਰਕ ਕਰਵਾਇਆ ਹੈਗਾ। ਘੇਰੇ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈਗਾ ਇਹਦਾ, ਕਾਫੀ ਸੋਹਣਾ। ਦੇਖੋ ਇਹਦਾ ਕਲਰ ਆ, ਪਹਿਲਾਂ ਗਰਮੀਆਂ ਵਾਲਾ ਕਲਰ ਆਪਾਂ ਇਹਨੂੰ ਕਹਿ ਸਕਦੇ ਹਾਂ ਨਾ, ਮੀਡੀਅਮ ਸ਼ੇਡ ਹੈਗਾ, ਬਿਲਕੁਲ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ, ਮੀਡੀਅਮ ਜਿਹਾ ਪਿਸਤਾ ਸ਼ੇਡ ਆ ਜਿਹੜਾ, ਉਹ ਵਾਲਾ ਕਲਰ ਹੈ ਇਹਦਾ। ਦੇਖੋ ਇਹਦਾ ਘੇਰੇ ਦੇ ਉੱਪਰ ਵਰਕ ਆ ਗਿਆ, ਬਹੁਤ ਜ਼ਿਆਦਾ ਸੋਹਣਾ ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਘੇਰੇ ਤੇ ਵਰਕ ਆ ਗਿਆ ਤੇ ਇੱਧਰ ਦੇਖੋ ਆਪਣੇ ਇਹਦੇ ਬਾਜੂ ਦੇ ਉੱਪਰ ਵਰਕ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਬਾਜੂ ਤੇ ਵਰਕ ਹੋਇਆ ਹੈਗਾ। ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਆ, ਬਿਨਾਂ ਲਾਈਨਿੰਗ ਬਣਨ ਵਾਲਾ ਹੀ ਸੂਟ ਹੈਗਾ। ਰੇਟ ਚੈੱਕ ਕਰਕੇ ਤੁਸੀਂ ਆਪਣਾ ਇਹ ਸੂਟ ਆ ਜਿਹੜਾ ਲੈ ਸਕਦੇ ਹੋ। ਰੇਟ ਆਪਾਂ ਤੁਹਾਨੂੰ ਨਾਲ ਨਾਲ ਦੱਸ ਰਹੇ ਹਾਂਗੇ ਇਹਨਾਂ ਸੂਟਾਂ ਦੇ, ਤੁਸੀਂ ਰੇਟ ਚੈੱਕ ਕਰਕੇ ਆਪਣਾ ਸੂਟ ਆ ਜਿਹੜਾ ਬਾਏ ਕਰ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਜਾਰਜੱਟ ਦਾ ਸੂਟ ਹੈਗਾ। ਜਾਰਜੱਟ ਦੀ ਫੈਬਰਿਕ ਹੈਗੀ ਇਹਦਾ। ਜਾਰਜੱਟ ਦੇ ਵਿੱਚ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ। ਇਹ ਦੇਖੋ ਜਾਰਜੱਟ ਦਾ ਸੂਟ ਹੈਗਾ ਆਪਣਾ ਇਹਦਾ, ਜਾਰਜੱਟ ਦਾ ਪ੍ਰਿੰਟ ਹੈਗਾ। ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ। ਦੇਖੋ ਘੇਰੇ ਦੇ ਉੱਪਰ ਪੈਚ ਲਗਾ ਕੇ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾਇਆ ਹੈਗਾ ਬਲੈਕ ਕਲਰ ਦਾ, ਤੇ ਔਰਗੈਂਜ਼ਾ ਦਾ ਪੈਚ ਲਗਾ ਕੇ ਘੇਰੇ ਦੇ ਉੱਪਰ ਵਰਕ ਆ ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ। ਦੇਖੋ ਆਹ ਵਾਲਾ ਜਿਹੜਾ ਕੱਟ ਵਰਕ ਹੈਗਾ ਇਹਦੀ ਬਾਜੂ ਦੇ ਉੱਪਰ ਆਊਗਾ ਇੱਦਾਂ, ਇਹ ਬਾਜੂ ਤੇ ਵਰਕ ਆ ਗਿਆ। ਜਾਰਜੱਟ ਦੀ ਇਹਦੀ ਫੈਬਰਿਕ ਆ। ਜਾਰਜੱਟ ਦੇ ਵਿੱਚ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ ਉਸੇ ਤੁਸੀਂ ਆਪਣਾ ਇਹ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦਾ ਸੂਟ ਆ। ਸ਼ਰਟ ਆ ਜਿਹੜੀ ਬਰਬਰੀ ਦੀ ਹੈਗੀ, ਦੇਖੋ ਇੱਦਾਂ ਬਰਬਰੀ ਦੀ ਸ਼ਰਟ ਹੈਗੀ ਤੇ ਘੇਰੇ ਦੇ ਉੱਪਰ ਦੇਖੋ ਇਹਦਾ ਵਰਕ ਹੋਇਆ ਹੈਗਾ। ਬਰਬਰੀ ਦੀ ਸ਼ਰਟ ਆ, ਇੱਦਾਂ ਪੈਚ ਲਗਾ ਕੇ, ਔਰਗੈਂਜ਼ਾ ਦਾ ਪੈਚ ਲਗਾ ਕੇ ਆਪਾਂ ਨੇ ਬਰਬਰੀ ਦੇ ਉੱਪਰ ਵਰਕ ਕੀਤਾ ਹੈਗਾ। ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ ਤੇ ਇੱਧਰ ਦੇਖੋ ਇਹਦੀ ਪਲੇਨ ਬਾਟਮ ਆ ਗਈ, ਬਾਟਮ ਦੀਆਂ ਮੂਰੀਆਂ ਦੇ ਉੱਪਰ ਇੱਦਾਂ ਵਰਕ ਹੋਇਆ ਹੈਗਾ। ਆਹ ਦੇਖੋ ਬਾਟਮ ਦੀ ਮੂਰੀ ਦੇ ਉੱਪਰ ਵਰਕ ਹੋਇਆ ਹੈਗਾ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਤੇ ਤੁਸੀਂ ਇਹਦੇ ਨਾਲ ਦੁਪੱਟਾ, ਆਪਾਂ ਨੂੰ ਦੁਪੱਟੇ ਵਾਲੇ ਸੂਟ ਵੀ ਇਹ ਮਿਲਦੇ ਨੇ, ਤੁਸੀਂ ਦੁਪੱਟੇ ਵਾਲਾ ਵੀ ਲੈ ਸਕਦੇ ਹੋ, ਬਿਨਾਂ ਦੁਪੱਟੇ ਵਾਲਾ ਵੀ ਲੈ ਸਕਦੇ ਹੋਗੇ ਤੇ ਦੁਪੱਟਾ ਡਾਈ ਕਰਵਾ ਕੇ ਵੀ ਲੈ ਸਕਦੇ ਹੋ। ਜਿਹੜਾ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਹੈ ਇਹ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਮੈਰੂਨ ਕਲਰ ਦੇ ਵਿੱਚ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਤੇ ਇਹ ਬਾਂਧਨੀ ਪ੍ਰਿੰਟ ਦੇ ਵਿੱਚ ਰੈਡੀ ਆਪਣਾ ਸੂਟ। ਬਾਂਧਨੀ ਵਾਲੇ ਸਾਡੇ ਡਿਜ਼ਾਈਨ ਤੁਸੀਂ ਪਹਿਲਾਂ ਵੀ ਕਾਫੀ ਦੇਖੇ ਹੋਣਗੇ ਤੇ ਇਹ ਆਪਣਾ ਬਾਂਧਨੀ ਪ੍ਰਿੰਟ ਕਰੇਪ ਦੀ ਫੈਬਰਿਕ ਹੈ ਜੀ। ਇਹ ਬਾਂਧਨੀ ਵਾਲਾ ਪ੍ਰਿੰਟ ਆਪਾਂ ਨੂੰ ਕਰੇਪ 'ਚ, ਔਰਗੈਂਜ਼ਾ 'ਚ ਤੇ ਆਪਾਂ ਨੂੰ ਜਾਰਜੱਟ ਦੇ ਵਿੱਚ, ਇਹ ਤਿੰਨ ਫੈਬਰਿਕਾਂ 'ਚ ਬੈਸਟ ਮਿਲਦਾਗਾ। ਤੇ ਦੇਖੋ ਇਹ ਇਦਾਂ ਡਾਟਸ ਵਾਲੀ ਸ਼ਰਟ ਹੈਗੀ ਇਦਾਂ, ਤੇ ਤੁਸੀਂ ਇਹ ਚਾਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ ਵੀ ਹਨਾ, ਇੱਕ ਜਿਹੜਾ ਸ਼ਰਟ ਦਾ ਪ੍ਰਿੰਟ ਹੁੰਦਾ ਉਹ ਅਲੱਗ ਹੁੰਦਾ, ਬਾਟਮ ਦਾ ਅਲੱਗ ਹੁੰਦਾ, ਬਟ ਇਹ ਆਪਣਾ ਇੱਕ ਪ੍ਰਿੰਟ ਹੀ ਬਾਂਧਨੀ ਵਾਲਾ ਲਿਆ ਤੇ ਨਾਲ ਪਲੇਨ ਬਾਟਮ ਲਈ ਹੈ ਇਹਦੇ ਮੈਰੂਨ ਕਲਰ ਦੀ। ਦੇਖੋ ਇਦਾਂ ਇਹ ਆਪਣਾ ਸੈਂਟਰ ਪੈਨਲ ਵਾਲਾ ਡਿਜ਼ਾਈਨ ਆ ਤੇ ਨੈਕ ਦਾ ਡਿਜ਼ਾਈਨ ਹੈਗਾ ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ।
ਇੱਧਰ ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਵਰਕ ਮਿਲਿਆ। ਦੇਖੋ, ਆਹ ਵਾਲਾ ਫਲਾਰ ਆ ਜਿਹੜਾ ਇਹ ਬਾਂਹ ਦੇ ਉੱਪਰ ਹੈਗਾ। ਬਾਂਦਨੀ ਪ੍ਰਿੰਟ ਦੇ ਉੱਪਰ ਆਪਾਂ ਨੇ ਮਸ਼ੀਨ ਵਰਕ 'ਚ ਤਿਆਰ ਕਰਵਾਇਆ ਹੈਗਾ ਸੂਟ। ਬਹੁਤ ਸੋਹਣਾ ਡਿਜ਼ਾਈਨ, ਤੁਸੀਂ ਡਿਜ਼ਾਈਨ ਜਿੱਦਾਂ ਦਾ ਵੀ ਚਾਹੋ ਉਦਾਂ ਦਾ ਵੀ, ਹੈਂਡ ਵਰਕ 'ਚ ਵੀ ਸਾਡੇ ਕਾਫੀ ਇਹਦੇ ਨਾਲ ਬਣੇ ਹੋਏ ਨੇਗੇ। ਤੇ ਨਾਲ ਪਿਓਰ ਔਰਗੈਂਜ਼ਾ ਦਾ ਹੀ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਤੁਸੀਂ ਆਪਣਾ ਡਿਜ਼ਾਈਨ ਵਗੈਰਾ ਕੋਈ ਵੀ ਦੱਸ ਕੇ ਸੇਮ ਤਿਆਰ ਕਰਵਾਉਣਾ, ਸੇਮ ਤਿਆਰ ਕਰਵਾ ਸਕਦੇ ਹੋ। ਅਗਰ ਕਿਸੇ ਹੋਰ ਫੈਬਰਿਕ ਦੇ ਵਿੱਚ ਫੈਬਰਿਕ ਚੇਂਜ ਕਰਨੀ ਹੈ ਇਹਦੀ ਬਾਂਦਨੀ, ਤਾਂ ਉਹਦਾ ਫੈਬਰਿਕ ਚੇਂਜ ਕਰਕੇ ਤਿਆਰ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤੇ ਵਰਕ ਕਰਵਾਇਆ ਦੇਖੋ ਪ੍ਰਿੰਟ ਦੇ ਉੱਪਰ, ਇਹ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਸ਼ਰਟ ਹੈਗੀ ਤੇ ਇਹਦੇ ਆਪਾਂ ਦੇਖਿਆ ਇਹਦੇ ਘੇਰੇ ਦੇ ਉੱਪਰ ਵਰਕ ਕਰਵਾਇਆ ਇੱਦਾਂ। ਉਹੀ ਆਪਾਂ ਨੇ ਸੇਮ ਕਲਰ ਜਿਵੇਂ ਆਪਾਂ ਨੂੰ ਕਸਟਮਰ ਨੇ ਭੇਜਿਆ ਸੀ ਹਨਾ ਡਿਜ਼ਾਈਨ, ਆਪਾਂ ਉਦਾਂ ਹੀ ਰੈਡੀ ਕਰਵਾਇਆ। ਇਹ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਸੇਮ ਘੇਰੇ ਨਾਲ ਦਾ ਬਾਜੂ ਦੇ ਉੱਪਰ ਵਰਕ ਹੈਗਾ ਤੇ ਇਹਦੇ ਨਾਲ ਆਪਾਂ ਨੂੰ ਵਾਈਟ ਕਲਰ ਦੀ ਬਾਟਮ ਆ ਗਈ ਤੇ ਬਾਟਮ ਦੀਆਂ ਮੂਹਰੀਆਂ ਤੇ ਆਪਾਂ ਨੇ ਐਦਾਂ ਵਰਕ ਕਰਵਾਇਆ। ਦੇਖੋ, ਇਹ ਵਾਲੇ ਫਲਾਰ ਤਿੰਨ ਐਦਾਂ ਪਾਏ ਨੇਗੇ, ਬਾਟਮ ਦੀ ਮੂਹਰੀ ਦੇ ਉੱਪਰ ਐਦਾਂ ਵਰਕ ਆ ਗਿਆ। ਤੇ ਤੁਸੀਂ ਚਾਹੋ ਤਾਂ ਨਾਲ ਦੀ ਬੇਲ ਵਗੈਰਾ ਵੀ ਪਵਾ ਸਕਦੇ ਹੋਗੇ, ਬਟ ਇਹ ਕਸਟਮਰ ਨੇ ਜਿਵੇਂ ਆਪਾਂ ਨੂੰ ਕਿਹਾ ਸੀ ਆਪਾਂ ਉਦਾਂ ਹੀ ਤਿਆਰ ਕਰਵਾ ਕੇ ਦਿੱਤਾ। ਤੁਸੀਂ ਨਾਲ ਦੁਪੱਟਾ ਕਿੱਦਾਂ ਦਾ ਤਿਆਰ ਕਰਵਾਉਣਾ, ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ ਹਨਾ, ਜਿਹੜਾ ਤੁਹਾਨੂੰ ਪਸੰਦ ਆ ਉਹ ਕਰਵਾ ਸਕਦੇ ਹੋ। ਤੇ ਫੈਬਰਿਕ ਜਿਹੜੀ ਤੇ ਪ੍ਰਿੰਟ ਤੁਹਾਨੂੰ ਪਸੰਦ ਆ, ਤੁਸੀਂ ਉਹ ਤੇ ਹੀ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈ, ਇਹ ਆਪਾਂ ਟਾਈ ਡਾਈ ਵਾਲਾ ਰੈਡੀ ਕਰਵਾਇਆ। ਦੇਖੋ, ਇਹ ਆਪਾਂ ਨੇ ਲਿਲਨ ਕਾਟਨ ਦਾ ਜਿਹੜਾ ਫੈਬਰਿਕ ਆ ਉਹ ਡਾਈ ਕਰਵਾਇਆ ਹੈਗਾ। ਦੇਖੋ, ਲਿਲਨ ਕਾਟਨ ਜਿਹੜਾ ਰਾਮਟੈਕਸ ਕਾਟਨ ਹੈਗਾ ਵਾਈਟ ਦੇ ਵਿੱਚ, ਆਪਾਂ ਉਹ ਲੈ ਕੇ ਉਹਨੂੰ ਟਾਈ ਡਾਈ ਕਰਵਾਇਆ ਹੈਗਾ, ਫਿਰ ਉਹਦੇ ਤੇ ਵਰਕ ਕਰਵਾਇਆ। ਦੇਖੋ ਇੱਦਾਂ ਇਹ ਸ਼ਰਟ ਹੈਗੀ, ਇੱਦਾਂ ਸੈਂਟਰ ਪੈਨਲ ਨੇ ਜਿਹੜੇ ਇਹ ਸ਼ਰਟ ਦੇ ਉੱਪਰ ਨੇਗੇ। ਦੇਖੋ, ਇਹ ਵਾਲੀ ਸ਼ਰਟ ਹੈਗੀ, ਕਿੰਨਾ ਸੋਹਣਾ ਦੇਖੋ ਵਰਕ ਲੱਗ ਰਿਹਾ ਹੈਗਾ। ਜਿਹੜੇ ਇਹ ਸੈਂਟਰ ਪੈਨਲ ਨੇ ਸਾਰੇ ਇਹ ਸ਼ਰਟ ਦੇ ਉੱਪਰ ਆ ਰਹੇ ਨੇਗੇ। ਤੇ ਜਿਹੜੀ ਇਹਦੀ ਬਾਟਮ ਹੈਗੀ, ਨਾਲ ਆਪਾਂ ਨੇ ਇਹਦੇ ਰੱਖੀ ਹੈਗੀ ਵਾਈਟ ਬਾਟਮ। ਤੁਸੀਂ ਚਾਹੋ ਤਾਂ ਆਪਣੀ ਜਿਹੜੀ ਬਾਟਮ ਆ ਉਹਨੂੰ ਕਲਰਫੁਲ ਵੀ ਕਰਵਾ ਸਕਦੇ ਹੋ। ਤੇ ਐਦਾਂ ਦੇਖੋ, ਵਾਈਟ ਦੇ ਬਾਟਮ ਦੇ ਉੱਪਰ ਇਹ ਵਾਲੇ ਬੂਟੀਆਂ ਆ ਗਈਆਂ। ਦੇਖੋ, ਇਹ ਵਾਲੇ ਬੂਟੀਆਂ ਆ ਗਈਆਂ। ਇਹਦੇ ਨਾਲ ਦੁਪੱਟਾ ਜਿਵੇਂ ਤੁਸੀਂ ਚਾਹੋ ਕਲਰਫੁਲ ਜਾਂ ਵਾਈਟ ਵੀ ਲੈ ਸਕਦੇ ਹੋਗੇ ਹਨਾ। ਜਿਵੇਂ ਦੇਖੋ ਇਹਦੇ ਸੈਂਟਰ ਪੈਨਲ ਨੇ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਸੇਮ ਐਦਾਂ ਹੀ ਜਿਹੜੀ ਵੇਲ ਹੈਗੀ ਬਾਹਾਂ ਦੇ ਉੱਪਰ ਬਣੀ ਹੋਈ ਹੈ ਤੇ ਸ਼ਰਟ ਬਾਟਮ ਦੇ ਉੱਪਰ ਬੂਟੀਆਂ ਆ ਗਈਆਂ ਇੱਦਾਂ। ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਵੀ ਇੱਕ ਕਲਰ ਦਾ ਵੀ ਹੈ ਨਾ, ਵੈਸੇ ਟਾਈ ਡਾਈ ਵੀ ਬਹੁਤ ਜ਼ਿਆਦਾ ਸੋਹਣਾ ਲੱਗੂ। ਜੇ ਕਿਸੇ ਨੇ ਪਲੇਨ ਕਰਾਉਣਾ ਤਾਂ ਉਹਦੇ ਨਾਲ ਕਲਰਫੁਲ ਜਿਹੜੀ ਲੇਸ ਵਗੈਰਾ ਆਪਾਂ ਉਹ ਲਗਾ ਸਕਦੇ ਹਾਂਗੇ। ਇਹ ਆਪਾਂ ਕਰਵਾਈ ਹੈਗੀ ਜਿਹੜੀ ਟਾਈ ਡਾਈ ਹੈ, ਇਹ ਰਾਮਟੈਕਸ ਕਾਟਨ 'ਚ, ਲਿਲਨ ਕਾਟਨ 'ਚ ਕਰਵਾਇਆ। ਤੁਸੀਂ ਮਸਲੀਨ ਨੂੰ ਡਾਈ ਕਰਵਾ ਸਕਦੇ ਹੋ, ਜਾਰਜਟ ਨੂੰ ਡਾਈ ਕਰਵਾ ਸਕਦੇ ਹੋ, ਟੈਬੀ ਨੂੰ ਡਾਈ ਕਰਵਾ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹੀ ਤੁਸੀਂ ਆਪਣਾ ਡਾਈ ਕਰਵਾ ਕੇ ਟਾਈ ਡਾਈ ਵਾਲਾ ਸੂਟ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਪ੍ਰਾਈਸ ਵਗੈਰਾ ਨਾਲ ਦੱਸ ਚੁੱਕੇ ਹਾਂਗੇ ਸੂਟਾਂ ਦੇ।
ਤੇ ਸਾਰੇ ਆਪਣੇ ਵਧੀਆ ਕੈਮਰਿਕ ਕਾਟਨ ਦੇ ਤੇ ਪਿਓਰ ਕਾਟਨ ਦੇ ਵਿੱਚ ਆਪਣੇ ਸੂਟ ਸੀਗੇ, ਰਾਮਟੈਕਸ ਕਾਟਨ ਦੇ ਵਿੱਚ ਹਨਾ, ਤੇ ਸਾਰੇ ਬਿਨਾਂ ਲਾਈਨਿੰਗ ਬਣਨ ਵਾਲੇ ਆਪਣੇ ਸੂਟ ਨੇਗੇ। ਤੇ ਪ੍ਰਾਈਸ ਤੁਹਾਨੂੰ ਨਾਲ ਨਾਲ ਸ਼ੋਅ ਹੋਇਆ ਸੀ, ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ। ਆਪਣੇ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਹੈਗੀ। ਕਿਤੋਂ ਵੀ ਆਪਣਾ ਇੱਕ ਸੂਟ ਮੰਗਵਾਓ, ਦੋ ਮੰਗਵਾਓ, ਚਾਰ ਮੰਗਵਾਓ, ਜਿੰਨੇ ਤੁਹਾਨੂੰ ਪਸੰਦ ਨੇ ਓਨੇ ਸੂਟ ਆਪਣੇ ਮੰਗਵਾ ਸਕਦੇ ਹੋਗੇ। ਤੇ ਸਕਰੀਨ ਦੇ ਉੱਪਰ ਆਪਣਾ WhatsApp number ਆ ਰਿਹਾ ਹੈਗਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।